ਹਾਂ, ਭਰਤੀ ਤਾਂ ਆਣੇ ਹੀ ਹੈ ਉਹ ਤਾਂ ਫਿਰ।
ਭਰਤੀ ਤਾਂ ਫਿਰ ਇਹੀ 100 ਹੋ ਗਿਆ, 2000 ਕੇ।
ਮੰਨੇ ਚਾਰ।
ਇੱਧਰ ਤੋਂ ਸਹੀ ਰੇਤਾ ਹੈਗਾ, ਇੱਧਰ।
ਇੱਧਰ, ਹਾਂ, ਵਧੀਆ ਰੇਤਾ।
ਆ ਫੜ, ਮੈਂ ਫੜਾ ਦੇਣਾ ਬਾਈ ਨੂੰ। ਯਾਰ ਪੂਰਾ ਚੱਲ ਐਂ ਤਾਂ ਨਾਲ ਵੀ ਨਹੀਂ ਆਪਾਂ।
ਠੀਕ ਹੈ। ਆਪਣੇ 8-10 ਮੰਤਰੀ ਆਏ ਨੇ, ਹਰ ਇੱਕ ਨੇ ਇਹ ਗੱਲ ਕੀਤੀ ਕਿ ਕੱਚੀਆਂ ਜ਼ਮੀਨਾਂ ਉਹਨਾਂ ਨੂੰ ਮੁਆਵਜ਼ਾ ਮਿਲਦਾ। ਠੀਕ ਹੈ, ਉਹ ਮੀਟਿੰਗ ਹੋਈ ਨਾ ਉੱਥੇ ਕੈਬਨਿਟ, ਤੇ ਗੱਲ ਹੀ ਆ ਕਿ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਕੀ ਹੈ? ਫਿਰ ਆਪਣੇ ਮੰਤਰੀ ਪੰਚਾਇਤ ਦੀ ਡਿਊਟੀ ਲੱਗੀ, ਉਹਨੇ ਗੱਲ ਕੀਤੀ ਵੀ ਉੱਥੇ ਐਮਐਲਏ ਸਾਹਿਬ ਨੇ ਕੋਈ ਮੰਗ ਕੀਤੀ ਸਾਡੀਆਂ ਜ਼ਮੀਨਾਂ
ਹਾਂ, ਮਿੱਟੀ ਚੱਕ
ਤੇ ਇੱਕ ਉਹਨਾਂ ਪੱਕੀਆਂ ਵਾਲੀ
ਰੋਜ਼ ਫੋਨ ਤੇ ਕਰਦਾ ਹੈ।
ਅਸੀਂ ਤਾਂ ਕੋਈ ਨਹੀਂ ਮਗਰ ਵੜਨਾ, ਸਿੱਧੀ ਗੱਲ ਹੈ। ਇਹਨਾਂ ਕਰ ਟੂਟੀ ਤੋਂ ਧੋ ਲਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਜਾਓ, ਪੈਰ ਧੋ ਲਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਅੱਜ ਪਿੰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਮਿਲੇ ਆ। ਪਾਣੀ ਕਾਫੀ ਉਤਰ ਚੁੱਕਿਆ ਹੈ, ਸੜਕਾਂ ਤੋਂ ਵੀ ਉਤਰ ਚੁੱਕਿਆ ਔਰ ਖੇਤਾਂ ਦੇ ਵਿੱਚੋਂ ਵੀ ਨਿਕਲਦਾ ਜਾ ਰਿਹਾ ਹੈ। ਔਰ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੂੰ ਹਜੇ ਵੀ ਮੁਸੀਬਤ ਹੈ, ਕਿਉਂਕਿ ਸੜਕਾਂ ਸਾਰੀਆਂ ਟੁੱਟ ਚੁੱਕੀਆਂ ਨੇ। ਔਰ ਅਸੀਂ ਕੱਲ੍ਹ ਹੀ ਸਾਰੇ ਪਿੰਡਾਂ ਦੇ ਵਿੱਚ ਤੀਜੀ ਵਾਰ ਜਿਹੜੀ ਫੀਡ ਹੈ ਪਸ਼ੂਆਂ ਲਈ, ਉਹ ਪਹੁੰਚਾ ਦਿੱਤੀ ਗਈ ਸੀ।
ਔਰ ਪਿੰਡਾਂ ਦੇ ਵਿੱਚ ਫੀਡ ਵੰਡੀ ਜਾ ਰਹੀ ਹੈ ਪਸ਼ੂਆਂ ਲਈ। ਔਰ ਕੱਲ੍ਹ ਤੱਕ ਸਾਡਾ ਪੂਰੀ ਕੋਸ਼ਿਸ਼ ਹੈ ਜਿੰਨੀਆਂ ਸੜਕਾਂ ਨੇ ਅਸੀਂ ਦੁਬਾਰਾ ਚੱਲਣ ਯੋਗ ਬਣਾ ਦਈਏ ਔਰ ਉਸ ਤੋਂ ਬਾਅਦ ਜਿਹੜੀ ਵੀ ਰਾਹਤ ਸਮੱਗਰੀ ਹੈ ਜਿਹੜੀ ਪਿੰਡਾਂ ਤੱਕ ਸਹੀ ਤਰੀਕੇ ਨਾਲ ਪਹੁੰਚ ਸਕੇ, ਕਿਉਂਕਿ ਬੇੜੀਆਂ ਬੰਦ ਹੋ ਚੁੱਕੀਆਂ ਨੇ, ਪਾਣੀ ਨਿਕਲਦਾ ਜਾ ਰਿਹਾ ਹੈ ਔਰ ਬੇੜੀਆਂ ਹੁਣ ਥੱਲੇ ਲੱਗਣ ਲੱਗ ਗਈਆਂ ਨੇ। ਇਸ ਕਰਕੇ ਬੇੜੀਆਂ ਬੰਦ ਹੋਣ ਕਰਕੇ ਜਿਹੜੀਆਂ ਸੜਕਾਂ ਕੱਲ੍ਹ ਤੱਕ ਅਸੀਂ ਪੂਰੀ ਕੋਸ਼ਿਸ਼ ਕਰਕੇ ਚੱਲਣ ਯੋਗ ਬਣਾ ਦਿਆਂਗੇ ਔਰ ਉਸ ਤੋਂ ਬਾਅਦ ਲੋਕਾਂ ਤੱਕ ਜਿਹੜੀ ਵੀ ਰਾਹਤ ਸਮੱਗਰੀ ਹੈ, ਜੋ ਜੋ ਜ਼ਰੂਰੀ ਸਮਾਨ ਹੈ, ਉਹ ਵੀ ਅਸੀਂ ਪਹੁੰਚਾਵਾਂਗੇ।